ਫਟੀ ਹੋਈ ਧੋਤੀ ਅਤੇ ਫਟੀ ਕਮੀਜ਼ ਪਾਈ ਇੱਕ ਆਦਮੀ ਆਪਣੀ ਪੰਦਰਾਂ-ਸੋਲਾਂ ਸਾਲ ਦੀ ਧੀ ਨਾਲ ਇੱਕ ਵੱਡੇ ਹੋਟਲ ਵਿੱਚ ਪਹੁੰਚਿਆ। ਦੋਹਾਂ ਨੂੰ ਕੁਰਸੀ 'ਤੇ ਬੈਠ ਦੇਖ ਕੇ ਇੱਕ ਵੇਟਰ ਨੇ ਦੋ ਗਲਾਸ ਉਹਨਾਂ ਦੇ ਸਾਹਮਣੇ ਰੱਖ ਦਿੱਤੇ। ਉਸ ਨੇ ਸਾਫ਼ ਠੰਡਾ ਪਾਣੀ ਰੱਖਿਆ ਅਤੇ ਪੁੱਛਿਆ, "ਤੁਹਾਡੇ ਲਈ ਕੀ ਲਿਆਵਾਂ?" ਆਦਮੀ ਨੇ ਕਿਹਾ, "ਮੈਂ ਆਪਣੀ ਧੀ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਤੂੰ ਜ਼ਿਲ੍ਹੇ ਵਿੱਚ ਦਸਵੀਂ ਜਮਾਤ ਵਿੱਚ ਪਹਿਲੇ ਨੰਬਰ 'ਤੇ ਆਈ ਤਾਂ ਮੈਂ ਤੁਹਾਨੂੰ ਸ਼ਹਿਰ ਦੇ ਸਭ ਤੋਂ ਵੱਡੇ ਹੋਟਲ ਵਿੱਚ ਇੱਕ ਡੋਸਾ ਖਵਾਵਾਂਗਾ। ਇਸ ਨੇ ਵਾਅਦਾ ਪੂਰਾ ਕੀਤਾ। ਕਿਰਪਾ ਕਰਕੇ ਇਸ ਦੇ ਲਈ ਇੱਕ ਡੋਸਾ ਲਿਆਓ।" ਵੇਟਰ ਨੇ ਪੁੱਛਿਆ, "ਤੁਹਾਡੇ ਲਈ ਕੀ ਲਿਆਵਾਂ?" ਉਸ ਨੇ ਕਿਹਾ, "ਮੇਰੇ ਕੋਲ ਸਿਰਫ਼ ਇੱਕ ਡੋਸੇ ਦੇ ਪੈਸੇ ਹਨ।" ਸਾਰੀ ਗੱਲ ਸੁਣ ਕੇ ਵੇਟਰ ਮਾਲਕ ਕੋਲ ਗਿਆ। ਜਾ ਕੇ ਸਾਰੀ ਕਹਾਣੀ ਦੱਸੀ ਤੇ ਦੱਸ ਕੇ ਕਿਹਾ, "ਮੈਂ ਦੋਵਾਂ ਨੂੰ ਭਰ ਪੇਟ ਨਾਸ਼ਤਾ ਖਿਲਾਉਣਾ ਚਾਹੁੰਦਾ ਹਾਂ। ਫਿਲਹਾਲ ਮੇਰੇ ਕੋਲ ਪੈਸੇ ਨਹੀਂ ਹਨ, ਇਸ ਲਈ ਉਹਨਾਂ ਦੇ ਬਿੱਲ ਦੀ ਰਕਮ ਮੇਰੀ ਤਨਖ਼ਾਹ ਵਿੱਚੋਂ ਕੱਟ ਲਓ।" ਮਾਲਿਕ ਨੇ ਕਿਹਾ, "ਅੱਜ ਅਸੀਂ ਹੋਟਲ ਵੱਲੋਂ ਇਸ ਹੋਣਹਾਰ ਧੀ ਲਈ ਇੱਕ ਸਫਲਤਾ ਦੀ ਪਾਰਟੀ ਦੇਵਾਂਗੇ।" ਹੋਟਲ ਵਾਲਿਆਂ ਨੇ ਚੰਗੀ ਤਰ੍ਹਾਂ ਇੱਕ ਮੇਜ਼ ਸਜਾਇਆ ਅਤੇ ਸਾਰੇ ਹਾਜ਼ਰ ਗਾਹਕਾਂ ਨਾਲ ਗਰੀਬ ਲੜਕੀ ਦੀ ਸਫਲਤਾ ਦਾ ਜਸ਼ਨ ਮਨਾਇਆ। ਮਾਲਕ ਨੇ ਉਹਨਾਂ ਨੂੰ ਇੱਕ ਵੱਡੇ ਬੈਗ ਵਿੱਚ ਤਿੰਨ ਡੋਸੇ ਦਿੱਤੇ ਅਤੇ ਪੂਰੇ ਮੁਹੱਲੇ ਵਿੱਚ ਵੰਡਣ ਲਈ ਇੱਕ ਤੋਹਫ਼ੇ ਦੇ ਤੌਰ 'ਤੇ ਮਿਠਾਈਆਂ ਪੈਕ ਕਰਕੇ ਦੇ ਦਿੱਤੀਆਂ। ਇੰਨਾ ਮਾਣ-ਸਨਮਾਨ ਮਿਲਣ ਤੋਂ ਬਾਅਦ ਉਹ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਲੈ ਕੇ ਆਪਣੇ ਘਰ ਚਲਾ ਗਿਆ। ਸਮਾਂ ਬੀਤਦਾ ਹੈ ਅਤੇ ਇੱਕ ਦਿਨ ਉਹੀ ਕੁੜੀ ਆਈ ਏ ਐਸ ਦਾ ਇਮਤਿਹਾਨ ਪਾਸ ਕਰਕੇ ਕਲੈਕਟਰ ਬਣ ਕੇ ਉਸ ਸ਼ਹਿਰ ਵਿੱਚ ਆ ਗਈ। ਸਭ ਤੋਂ ਪਹਿਲਾਂ ਉਸ ਨੇ ਇੱਕ ਕਾਂਸਟੇਬਲ ਨੂੰ ਉਸੇ ਹੋਟਲ ਵਿੱਚ ਭੇਜ ਕੇ ਕਿਹਾ ਕਿ ਕਲੈਕਟਰ ਸਾਹਿਬਾ ਨਾਸ਼ਤਾ ਕਰਨ ਆਉਣ। ਹੋਟਲ ਮਾਲਕ ਤੁਰੰਤ ਇੱਕ ਮੇਜ਼ ਨੂੰ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ। ਇਹ ਖ਼ਬਰ ਸੁਣਦੇ ਹੀ ਪੂਰਾ ਹੋਟਲ ਗਾਹਕਾਂ ਨਾਲ ਭਰ ਗਿਆ। ਕਲੈਕਟਰ ਵਜੋਂ ਉਹੀ ਲੜਕੀ ਆਪਣੇ ਮਾਪਿਆਂ ਨਾਲ ਮੁਸਕਰਾਉਂਦੀ ਹੋਈ ਹੋਟਲ ਪਹੁੰਚੀ। ਸਾਰੇ ਉਸਦੇ ਸਨਮਾਨ ਵਿੱਚ ਉੱਠ ਗਏ। ਹੋਟਲ ਦੇ ਮਾਲਕ ਨੇ ਉਸ ਨੂੰ ਇੱਕ ਗੁਲਦਸਤਾ ਭੇਟ ਕੀਤਾ ਅਤੇ ਆਰਡਰ ਲਈ ਬੇਨਤੀ ਕੀਤੀ। ਉਹ ਕੁੜੀ ਖੜ੍ਹੀ ਹੋ ਗਈ ਅਤੇ ਹੋਟਲ ਦੇ ਮਾਲਕ ਅਤੇ ਵੇਟਰ ਦੇ ਅੱਗੇ ਝੁਕ ਕੇ ਕਿਹਾ, "ਸ਼ਾਇਦ ਤੁਸੀਂ ਦੋਵਾਂ ਨੇ ਮੈਨੂੰ ਪਹਿਚਾਣਿਆ ਨਹੀਂ। ਮੈਂ ਉਹੀ ਕੁੜੀ ਹਾਂ ਜਿਸ ਦੇ ਪਿਤਾ ਕੋਲ ਇੱਕ ਹੋਰ ਡੋਸਾ ਖਰੀਦਣ ਲਈ ਪੈਸੇ ਨਹੀਂ ਸਨ ਅਤੇ ਤੁਸੀਂ ਦੋਵਾਂ ਨੇ ਮੇਰੇ ਪਾਸ ਹੋਣ ਦਾ ਜਸ਼ਨ ਮਨਾਉਣ ਲਈ ਇੱਕ ਸ਼ਾਨਦਾਰ ਪਾਰਟੀ ਕੀਤੀ, ਮਨੁੱਖਤਾ ਦੀ ਸੱਚੀ ਉਦਾਹਰਨ ਦਿਖਾਉਂਦੇ ਹੋਏ ਮੇਰਾ ਸਾਰਾ ਆਂਢ-ਗੁਆਂਢ ਲਈ ਮਿਠਾਈ ਪੈਕ ਕਰਕੇ। ਅੱਜ ਮੈਂ ਤੁਹਾਡੇ ਦੋਹਾਂ ਦੀ ਬਦੌਲਤ ਕਲੈਕਟਰ ਬਣ ਗਈ ਹਾਂ। ਮੈਂ ਤੁਹਾਨੂੰ ਦੋਵਾਂ ਦੇ ਪੱਖ ਵਿੱਚ ਹਮੇਸ਼ਾ ਯਾਦ ਰੱਖਾਂਗੀ। ਅੱਜ ਇਹ ਪਾਰਟੀ ਮੇਰੇ ਵੱਲੋਂ ਹੈ ਅਤੇ ਹਾਜ਼ਰ ਸਾਰੇ ਗਾਹਕਾਂ ਅਤੇ ਹੋਟਲ ਦੇ ਸਮੁੱਚੇ ਸਟਾਫ਼ ਦੇ ਬਿੱਲ ਦਾ ਭੁਗਤਾਨ ਮੈਂ ਕਰਾਂਗੀ। ਕੱਲ੍ਹ ਤੁਹਾਨੂੰ ਦੋਵਾਂ ਨੂੰ ਸਿਵਲ ਫਾਰਮ ਅਤੇ ਬੈਸਟ ਸਿਟੀਜ਼ਨ ਵਜੋਂ ਸਨਮਾਨਿਤ ਕੀਤਾ ਜਾਵੇਗਾ।" ਸਿੱਖਿਆ: ਕਿਸੇ ਗਰੀਬ ਦੀ ਗਰੀਬੀ ਦਾ ਮਜ਼ਾਕ ਉਡਾਉਣ ਦੀ ਬਜਾਏ ਉਸ ਦੀ ਪ੍ਰਤਿਭਾ ਤੇ ਪ੍ਰਤਿਭਾ ਦਾ ਆਦਰ ਕरें।